ਕੰਮ ਅੱਜ ਤੋਂ ਹੀ ਸ਼ੁਰੂ ਸਮਝੋ ਔਰ ਜੋ ਜੋ ਸਾਨੂੰ ਕੋਈ ਕਮੀ ਪੇਸ਼ੀ ਸਮਝ ਆਏਗੀ, ਜੋ ਸਕੂਲ, ਕਾਲਜ, ਐਜੂਕੇਸ਼ਨ ਇੰਸਟੀਚਿਊਟ ਵਾਸਤੇ ਅਸੀਂ ਕਰ ਸਕਾਂਗੇ, ਉਹ ਬੈਸਟ ਤਰੀਕੇ ਨਾਲ ਕਰਕੇ ਦੇਵਾਂਗੇ।
ਵਿਜੇ ਡਾਇਮੰਡ ਜੀ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਵਾਈਸ ਪ੍ਰੈਜ਼ੀਡੈਂਟ ਦੇ ਤੌਰ ਤੇ ਜਤਿੰਦਰ ਦੇਵਗਨ ਜੀ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ।
ਕੋਸ਼ਿਸ਼ ਰਹੂਗੀ, ਜਿਵੇਂ ਕਿ ਮੇਰਾ ਟੀਚਾ ਹੀ ਸੀਗਾ ਵੂਮਨ ਇੰਪਾਵਰਮੈਂਟ ਲੈ ਕੇ ਆਣੀ, ਵੂਮਨ।
ਕਵਿਤਾ ਗੁਪਤਾ ਜੀ ਨੂੰ ਵਿਸ਼ੇਸ਼ ਤੌਰ ਤੇ ਪ੍ਰੋਗਰੈਸਿਵ ਪੈਨਲ ਫਾਰ ਐਜੂਕੇਸ਼ਨ ਵੱਲੋਂ ਵੂਮੈਨ ਕਾਲਜ ਦਾ ਸੈਕਟਰੀ ਬਣਾਇਆ ਗਿਆ ਹੈ।
ਅਸੀਂ ਕੋਸ਼ਿਸ਼ ਕਰਾਂਗੇ ਰਲ ਮਿਲ ਕੇ ਇਹਨੂੰ ਸੰਸਥਾ ਨੂੰ, ਜਿਹੜੇ ਕੋਈ ਇਹਦੇ 'ਚ ਕਮੀਆਂ ਪੇਸ਼ੀਆਂ ਹੋਈਆਂ ਹੋਈਆਂ ਪਿਛਲੇ 8-10 ਸਾਲਾਂ ਤੋਂ, ਉਹਨਾਂ ਨੂੰ ਦੂਰ ਕਰੀਏ।
ਵਿਜੇ ਡਾਇਮੰਡ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ ਔਰ ਇਹ ਜ਼ਿੰਮੇਵਾਰੀ ਤੇ ਨਵਾਜਿਆ।
ਦੇਖੋ ਜੀ, ਪਹਿਲਾਂ ਤਾਂ ਸਾਰੇ ਵੋਟਰਸ ਦਾ ਧੰਨਵਾਦ, ਜਿਨ੍ਹਾਂ ਨੇ ਸਾਡੇ ਪੈਨਲ ਨੂੰ ਜਿਤਾਇਆ।
ਕਾਲਜ ਦੇ ਨਾਮ ਨਾਲ ਜਾਣਿਆ ਜਾਂਦਾ। ਉੱਥੇ ਮਤਲਬ ਮੈਂ ਆਪਣੀ ਤਨਦੇਹੀ ਨਾਲ ਜ਼ਿੰਮੇਵਾਰੀ ਨਿਭਾਉਣ ਦੀ ਪੂਰੀ ਕੋਸ਼ਿਸ਼ ਕਰਾਂਗਾ, 100%।
ਵੀਡੀਓ ਬਣ ਹੀ ਰਹੀ ਸੀਗੀ।
ਹਾਂ, ਆਈ ਹੋਗਾ।
ਆ ਦੇਖੋ ਜੀ,
ਇੱਕ ਮਿੰਟ ਖੜੇ ਹੋ ਜਾ।
ਅੱਜ ਟੀਮ ਅਨਾਉਂਸ ਕੀਤੀ ਗਈ ਹੈ ਤੇ ਕਿਹੜੇ ਕਿਹੜੇ ਮੈਂਬਰ ਲਿੱਤੇ ਗਏ ਆ?
ਮੈਂਬਰ ਦੀ ਲਿਸਟ ਤੁਹਾਨੂੰ ਦੇ ਦਿੰਦੇ ਆ। ਸਾਰਿਆਂ ਨਾਲੋਂ ਪਹਿਲਾਂ ਆਪਣੇ ਖੰਨੇ ਦੇ ਟਰਸਟੀਜ਼ ਨੇ ਜਿਹੜੇ ਆਪਣੇ 20 ਬੰਦਿਆਂ ਤੇ ਵਿਸ਼ਵਾਸ ਜ਼ਾਹਿਰ ਕੀਤਾ ਹੈ, ਉਸ ਟੀਮ ਨੂੰ ਜਿਹੜੀ ਐਕਸਪੈਕਟੇਸ਼ਨ ਨਾਲ ਭੇਜਿਆ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ 20 ਦੇ 20 ਆਦਮੀ ਵੀ ਉਹਨਾਂ ਦੀ ਐਕਸਪੈਕਟੇਸ਼ਨ ਤੇ ਅਸੀਂ ਪੂਰੇ ਉਤਰੀਏ। ਲਗਭਗ 11 ਸਾਲ ਦੇ ਆਸ-ਪਾਸ ਟਾਈਮ ਹੋ ਗਿਆ। ਉਸ ਤੋਂ ਬਾਅਦ ਅਸੀਂ ਇੱਥੇ ਐਂਟਰ ਕਰਨਾ, ਐਂਟਰ ਕਰਕੇ ਸਾਡਾ ਕੰਮ ਅੱਜ ਤੋਂ ਹੀ ਸ਼ੁਰੂ ਸਮਝੋ ਔਰ ਜੋ ਜੋ ਸਾਨੂੰ ਕੋਈ ਕਮੀ ਪੇਸ਼ੀ ਸਮਝ ਆਏਗੀ, ਜੋ ਸਕੂਲ, ਕਾਲਜ, ਐਜੂਕੇਸ਼ਨ ਇੰਸਟੀਚਿਊਟ ਵਾਸਤੇ ਅਸੀਂ ਕਰ ਸਕਾਂਗੇ, ਉਹ ਬੈਸਟ ਤਰੀਕੇ ਨਾਲ ਕਰਕੇ ਦੇਵਾਂਗੇ ਔਰ ਉਹਨੂੰ ਸਾਰੇ ਟਰਸਟੀਜ਼ ਨੂੰ, ਸਾਰੇ ਖੰਨੇ ਵਾਸੀਆਂ ਨੂੰ ਵਿਸ਼ਵਾਸ ਦਿਲਾਉਂਦੇ ਹਾਂ ਵੀ ਅਸੀਂ ਬਹੁਤ ਉਹਨਾਂ ਦੀ ਜਿੰਨੀ ਸਾਡੇ ਤੋਂ ਆਸ਼ ਕਰਕੇ ਚੱਲੇ ਆ, ਉਸ ਤੋਂ ਵੱਧ ਮਿਹਨਤ ਕਰਕੇ ਉਹਨਾਂ ਦੀ ਹਰ ਆਸ਼ਾ ਪੂਰੀ ਕਰਾਂਗੇ।
ਡਾਕਟਰ ਸਾਹਿਬ, ਆਮ ਆਦਮੀ ਪਾਰਟੀ ਚੋਂ ਕਵਿਤਾ ਗੁਪਤਾ ਜੀ ਤੁਹਾਡੇ ਨਾਲ ਮਿਲੇ ਨੇ, ਕਿਸੇ ਸ਼ਰਤਾਂ ਦੇ ਉੱਪਰ ਹੋਇਆ ਜਾਂ ਕਿਵੇਂ ਕੀ ਹੋਇਆ?
ਕੋਈ ਸ਼ਰਤ ਨਹੀਂ, ਕਿਸੇ ਕਿਸਮ ਦੀ ਕੋਈ ਸ਼ਰਤ ਨਹੀਂ। ਸਾਡਾ ਸ਼ੁਰੂ ਤੋਂ ਇੱਕ ਟੀਚਾ ਸੀ ਵੀ ਅਸੀਂ ਇੱਕ ਪੋਸਟ ਇੱਕ ਗੱਲ ਲੈਣੀ ਹੈ। ਸਾਰਿਆਂ ਨਾਲੋਂ ਬੜੀ ਗੱਲ ਜਿਹੜੀ ਹੈਗੀ ਨਾ, ਆਪਣੇ ਹਿਸਟਰੀ ਦੇ ਅੰਦਰ ਇਲੈਕਸ਼ਨ ਤਾਂ ਪਹਿਲਾਂ ਵੀ ਲੇਡੀਜ਼ ਨੇ ਲੜਿਆ, ਪਰ ਪਹਿਲੀ ਵਾਰ ਦੋ ਲੇਡੀਜ਼ ਆਈਆਂ, ਉਹਨਾਂ ਦਾ ਮਾਣ ਕਰਨਾ ਸੀ, ਉਹ ਜ਼ਰੂਰੀ ਸੀਗਾ, ਇਸ ਕਰਕੇ ਉਹਨਾਂ ਨੂੰ ਨਾਲ।
ਕੋਈ ਲੇਡੀਜ਼, ਮਤਲਬ ਲੇਡੀਜ਼ ਹੁੰਦੇ ਹੋਏ ਕੀ ਇਹਨਾਂ ਨੂੰ ਕੋਈ ਬੜਾ ਅਹੁਦਾ ਵੀ ਦਿੱਤਾ ਜਾਊਗਾ?
ਨਹੀਂ, ਆਲਰੇਡੀ ਉਹਨਾਂ ਨੂੰ ਇੱਕ ਜਗ੍ਹਾ ਤੇ ਦੇ ਦਿੱਤਾ ਜ਼ਿੰਮੇਵਾਰੀ ਵੂਮਨ ਕਾਲਜ ਦੀ, ਉਹ ਆਪਣੇ ਆਪ ਸੰਭਾਲਣਗੇ ਉਹਨਾਂ ਨੂੰ, ਅਸੀਂ ਨਾਲ।
ਤੇ ਪਹਿਲਾ ਟੀਚਾ ਕੀ ਹੋਏਗਾ ਜੀ, ਫਸਟ ਸਟੈਪ?
ਫਸਟ ਟੀਚਾ ਸਾਡਾ ਇੰਸਟੀਟਿਊਸ਼ਨ ਨੂੰ ਰਿਫਾਰਮਸ ਲੈ ਕੇ ਆਉਣੀ। ਜਿਹੜੀ ਚੀਜ਼ ਅਸੀਂ 3 ਸਾਲਾਂ ਤੋਂ ਜਾਂ 10 ਸਾਲਾਂ ਤੋਂ ਕਹਿੰਦੇ ਆ ਰਹੇ ਹਾਂ, ਉਹ ਅਸੀਂ ਪੂਰੀ ਕਰਾਂਗੇ। ਬਾਕੀ ਸਾਡੇ ਜਿੰਨੀ ਜ਼ਿਆਦਾ ਰਜੇਸ਼ ਡਾਲੀ ਜੀ ਨੇ ਤੁਹਾਨੂੰ 3 ਸਾਲ 'ਚ ਕਿਹਾ, ਉਹਨੂੰ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਉਹ ਕਿੱਦਾਂ ਕਰਨੀ ਹੈ, ਤੁਹਾਨੂੰ ਡਾਲੀ ਜੀ ਬਹੁਤ ਵਧੀਆ ਤਰੀਕੇ ਨਾਲ ਸਮਝਾਉਣਗੇ।
ਜਿਹੜੀ ਰਿਫਾਰਮ ਕੀਤਾ ਗਿਆ ਹੈ ਮੈਨੇਜਮੈਂਟ ਨੂੰ ਤੇ ਕਿਹੜੇ ਕਿਹੜੇ ਅਹੁਦੇ ਕਿਹਨੂੰ ਕਿਹਨੂੰ ਦਿੱਤੇ ਗਏ ਨੇ?
ਪ੍ਰਧਾਨ ਜੀ ਦੀ ਜੋ ਜ਼ਿੰਮੇਵਾਰੀ ਹੈ, ਸ਼੍ਰੀ ਵਿਜੇ ਡਾਇਮੰਡ ਜੀ ਨੂੰ ਦਿੱਤੀ ਗਈ ਹੈ। ਵਾਈਸ ਪ੍ਰੈਜ਼ੀਡੈਂਟ ਦੀ ਜ਼ਿੰਮੇਵਾਰੀ ਜਤਿੰਦਰ ਦੇਵਗਨ ਜੀ ਨੂੰ ਦਿੱਤੀ ਗਈ ਹੈ। ਜਨਰਲ ਸੈਕਟਰੀ ਦੀ ਜ਼ਿੰਮੇਵਾਰੀ ਮੈਨੂੰ ਖੁਦ ਰਜੇਸ਼ ਡਾਲੀ ਨੂੰ ਦਿੱਤੀ ਗਈ ਹੈ। ਇੰਟਰਨਲ ਆਡਿਟਰ ਦੀ ਸੰਜੀਵ ਧਮੀਜਾ ਜੀ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਏਐਸ ਕਾਲਜ ਫਾਰ ਵੂਮਨ ਦੀ ਸ਼੍ਰੀਮਤੀ ਕਵਿਤਾ ਗੁਪਤਾ ਜੀ ਨੂੰ, ਜੋ ਪਹਿਲੀ ਵਾਰੀ ਚੁਣ ਕੇ ਆਏ ਨੇ, ਸ਼ਹਿਰ ਨੇ ਜੋ ਮੈਂਡੇਟ ਦਿੱਤਾ ਕਿ ਮਹਿਲਾਵਾਂ ਨੂੰ ਜੋ ਪਹਿਲ ਦੇ ਆਧਾਰ ਦੇ ਉੱਤੇ ਸਪੋਰਟ ਕਰਨਾ ਤੇ ਜ਼ਿੰਮੇਵਾਰੀ ਦੇਣੀ ਹੈ, ਤਾਂ ਕਿ ਉਹ ਵੀ ਆਪਣਾ ਹੁਨਰ ਦਿਖਾ ਕੇ ਇਸ ਟਰਸਟ ਦਾ ਇਤਿਹਾਸ ਆ, ਜੋ ਪਹਿਲੀ ਵਾਰੀ ਮੈਂਬਰ ਬਣੇ ਨੇ ਦੋ। ਏਐਸ ਮਾਡਲ ਸਕੂਲ ਦੀ ਜ਼ਿੰਮੇਵਾਰੀ ਮਨੀਸ਼ ਭੰਬਰੀ ਨੂੰ ਦਿੱਤੀ ਗਈ ਹੈ। ਐਮਜੀ ਚੋਪੜਾ ਸਕੂਲ ਦੀ ਸ਼ਿਵਮ ਬੇਦੀ ਨੂੰ ਦਿੱਤੀ ਗਈ ਹੈ। ਏਐਸ ਸੀਨੀਅਰ ਸੈਕੰਡਰੀ ਸਕੂਲ ਦੀ ਜ਼ਿੰਮੇਵਾਰੀ ਮੋਹਿਤ ਗੋਇਲ ਪੋਂਪੀ ਜੀ ਨੂੰ ਦਿੱਤੀ ਗਈ ਹੈ। ਬੀਐਡ ਕਾਲਜ ਦੀ ਜ਼ਿੰਮੇਵਾਰੀ ਸੁਬੋਧ ਮਿੱਤਲ ਜੀ ਨੂੰ ਦਿੱਤੀ ਗਈ ਹੈ ਤੇ ਜੋ ਐਮਬੀਏ ਕਾਲਜ ਦੀ ਜ਼ਿੰਮੇਵਾਰੀ ਹੈ, ਉਹ ਰਮਨੀਸ਼ ਵਿੱਜੀ ਨੂੰ ਦਿੱਤੀ ਗਈ ਹੈ। ਇਹ ਸਾਰੀ ਜੋ ਸਾਡੀ ਟੀਮ 11 ਮੈਂਬਰੀ ਆ, ਇਹ
ਏਐਸ ਕਾਲਜ
ਏਐਸ ਕਾਲਜ ਖੰਨਾ ਦੀ ਜ਼ਿੰਮੇਵਾਰੀ ਅਜੇ ਸੂਦ ਜੀ ਨੂੰ ਦਿੱਤੀ ਗਈ ਹੈ। ਇਹ ਜਿਹੜੀ ਸਾਡੀ ਜੋ 11 ਮੈਂਬਰੀ ਟੀਮ ਆ, ਜਿਸ ਟੀਚੇ ਨੂੰ ਲੈ ਕੇ ਜੋ ਸਭ ਤੋਂ ਬੜਾ ਇਤਰਾਜ਼ ਅਸੀਂ ਹਰ ਪਿਛਲੇ 3 ਸਾਲਾਂ ਦੀ ਬਜਟ ਮੀਟਿੰਗ 'ਚ ਫੀਸਾਂ ਦੀ ਰਿਕਵਰੀ ਨੂੰ ਲੈ ਕੇ ਲਗਾ ਰਹੇ ਸੀ, ਉਹ ਸਾਰੀਆਂ ਰਿਕਵਰੀਆਂ ਕਰ, ਉਹ ਕੋਈ ਝੂਠਾ ਇਲਜ਼ਾਮ ਨਹੀਂ ਸੀ। ਸਾਰੇ ਪ੍ਰਿੰਸੀਪਲਸ ਨੂੰ ਹੁਣ ਜਾ ਕੇ ਉੱਥੇ ਉਹ ਦੇਖਾਂਗੇ ਵੀ ਜਿੱਥੇ ਜਿੱਥੇ ਫੀਸਾਂ ਰਹਿੰਦੀਆਂ ਨੇ, ਇਹਨਾਂ ਨੂੰ ਕਲੈਕਟ ਕਰੋ, ਇਹ ਕਿਸ ਬਿਹਾਫ 'ਤੇ ਛੱਡੀਆਂ ਗਈਆਂ ਨੇ। ਜੋ ਪਿਛਲੇ 3 ਸਾਲਾਂ ਤੋਂ ਲਗਾਤਾਰ ਜੋ ਬੈਲੈਂਸ ਸ਼ੀਟ ਨਹੀਂ ਬਣ ਰਹੀ ਮੈਨੇਜਮੈਂਟ ਦੀ ਕੰਸੋਲੀਡੇਟਡ, ਉਹ ਜਲਦੀ ਤੋਂ ਜਲਦੀ ਬਣਾਵਾਂਗੇ। ਤੇ ਇੱਕ ਸ਼ਹਿਰ ਵਾਸੀਆਂ ਨੂੰ ਪੂਰਾ ਵਿਸ਼ਵਾਸ ਦਿਵਾਉਂਦੇ ਹਾਂ ਕਿ 11 ਦੇ 11 ਮੈਂਬਰ ਆਪਣੀ ਪੂਰੀ ਨਿਸ਼ਠਾ ਤੇ ਇਮਾਨਦਾਰੀ ਨਾਲ ਇੱਕ ਪੈਸਾ ਵੀ ਇਸ ਟਰਸਟ ਦਾ ਮਿਸਯੂਜ਼ ਨਹੀਂ ਹੋਣ ਦੇਣਾ। ਸਾਡੇ 11 ਮੈਂਬਰਾਂ ਚੋਂ ਕੋਈ ਵੀ ਮੈਂਬਰ ਇਹ ਸਕੂਲ ਕਾਲਜਿਸ ਦੇ ਵਿੱਚ ਕੋਈ ਪੋਸਟ ਨਹੀਂ ਲਊਗਾ, ਪੋਸਟ ਮੀਨਸ ਟੀਚਰ ਪੋਸਟ, ਕੋਈ ਪੀਅਨ ਦੀ ਭਰਤੀ ਨਹੀਂ ਕਰਾਊਗਾ। ਅਸੀਂ ਰਿਕਰੂਟਮੈਂਟ ਕਰਾਉਣ ਨਹੀਂ ਆਏ ਆਪਣੇ ਪਰਿਵਾਰਾਂ ਦੀ। ਸਾਡਾ ਤਾਂ ਟੀਚਾ ਵੀ ਸੰਸਥਾਵਾਂ ਨੂੰ ਬਚਾ ਕੇ ਜੋ ਸਰਾਊਂਡਿੰਗ ਦੇ 60-70 ਕਿਲੋਮੀਟਰ ਦੇ ਏਰੀਆ 'ਚ ਆਪਣੇ ਬੱਚਿਆਂ ਨੂੰ ਇੱਥੇ ਵਿੱਦਿਆ ਦੇਣ ਲਈ ਭੇਜਦੇ ਆ, ਅਕੈਡਮਿਕ ਸਤਰ ਉਹਨਾਂ ਦਾ ਉੱਚਾ ਕਰਾਂਗੇ ਅਤੇ ਰੈਗੂਲਰ ਵਧੀਆ ਵਿੱਦਿਆ ਪ੍ਰੋਵਾਈਡ ਕਰਾਂਗੇ ਅਤੇ ਪੇਰੈਂਟਸ ਨੂੰ ਇਹ ਵਿਸ਼ਵਾਸ ਦਿਵਾਵਾਂਗੇ ਤੁਹਾਡਾ ਭਵਿੱਖ ਇੱਥੇ ਹੀ ਸੁਰੱਖਿਅਤ ਹੈ ਅਤੇ ਉਹਨਾਂ ਨੂੰ ਮੋਟੀਵੇਟ ਵੀ ਕਰਾਂਗੇ। ਜੋ ਤੁਸੀਂ ਐਡਮਿਸ਼ਨ ਦਵਾਉਂਦੇ, ਅਗਰ ਘੱਟ ਫੀਸ ਦੇਣੀ ਹੈ, ਸਾਡੇ ਕੋਲ ਹੋਰ ਸਕੂਲ ਨੇ, ਐਮਜੀ ਚੋਪੜਾ ਸਕੂਲ ਆ, ਸੀਨੀਅਰ ਸੈਕੰਡਰੀ ਸਕੂਲ ਆ, ਤੁਸੀਂ ਉੱਧਰ ਐਡਮਿਸ਼ਨ ਦਵਾਓ। ਜੋ ਸਾਡਾ AS college Khanna, AS modern school ਆ, ਵੀ ਅਸੀਂ ਇੱਥੇ ਕੋਈ ਪ੍ਰੋਵੀਜ਼ਨ ਨਹੀਂ ਫੀਸਾਂ ਨੂੰ ਮਾਫ ਕਰਨ ਦੀ, ਫੀਸਾਂ ਨੂੰ ਇਲੀਗਲ ਤੌਰ 'ਤੇ ਛੱਡਣ ਦੀ। ਉਹਨਾਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਾਂਗੇ, ਕਿਰਪਾ ਤੁਸੀਂ ਆਪਣੀ ਫੀਸਾਂ ਜਮ੍ਹਾਂ ਕਰਾਓ। ਤੁਸੀਂ ਇਹ ਸੋਚ ਕੇ ਨਾ ਸਮਝੋ ਵੀ ਪੋਲੀਟੀਕਲ ਅਦਾਰੇ ਦੇ ਵਿੱਚ ਅਸੀਂ ਐਡਮਿਸ਼ਨ ਕਰਾ ਕੇ ਪ੍ਰੋਗਰੈਸਿਵ ਪੈਨਲ ਦੇ ਕੈਂਡੀਡੇਟਾਂ ਤੋਂ ਫੀਸ ਨਹੀਂ ਛੱਡਾਂਗੇ।
ਤੇ ਡਾਲੀ ਜੀ, ਇੱਕ ਪਿਛਲੇ ਪੈਨਲ ਜਿਹੜਾ ਸੀਗਾ ਔਰ ਉਹਦੇ ਤੇ ਐਲੀਗੇਸ਼ਨ ਲੱਗਦੇ ਸੀ ਕਿ ਜਿਹੜੇ ਪਬਲਿਕ ਦੇ ਨੁਮਾਇੰਦੇ ਚੁਣੇ ਗਏ ਨੇ, ਜਿਵੇਂ ਐਮਐਲਏ ਸੋਹਣ ਸੀਗੇ, ਵੀ ਉਹਨਾਂ ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ ਸੀ, ਕਿ ਪਬਲਿਕ ਜਿਹੜੇ ਨੋਮੀਨੇਟ ਕੀਤਾ ਹੋਇਆ ਕਿਸੇ ਨੂੰ ਜਾਂ ਚੁਣਿਆ ਹੋਇਆ, ਕਿ ਉਹਨਾਂ ਦੀ ਰਿਸਪੈਕਟ ਐਜ਼ it ਬਰਕਰਾਰ ਰਹੇਗੀ?
ਦੇਖੋ, ਇਹ ਤਾਂ ਗੱਲਾਂ ਅਸੀਂ ਪਹਿਲਾਂ ਵੀ ਸਾਰੇ ਮੈਂਬਰਸ ਜਦੋਂ ਬਜਟ ਮੀਟਿੰਗਾਂ ਜਦੋਂ ਮੁੱਦੇ ਹੁੰਦੇ ਸੀ, ਇਹ ਐਮਐਲਏ ਨੂੰ ਆਮ ਆਦਮੀ ਪਾਰਟੀ ਦੇ ਐਮਐਲਏ ਗਿਣ ਰਹੇ ਨੇ, ਉਹ ਗਲਤ ਆ। ਐਮਐਲਏ ਉਹ ਖੰਨਾ ਸ਼ਹਿਰ ਦੇ ਨੇ। ਜੇ ਇਹਨਾਂ ਨੇ ਜੋ ਰਿਵੈਂਜਫੁਲ ਨੇਚਰ ਦੇ ਨਾਲ ਐਮਐਲਏ ਸਾਹਿਬ ਨੂੰ ਇਗਨੋਰ ਕੀਤਾ, ਬਿਲਕੁਲ ਗਲਤ ਆ। ਉਹ ਇਗਨੋਰ ਨਹੀਂ ਸੀ ਹੋਣੇ ਚਾਹੀਦੇ। ਸਾਡੀਆਂ 15, 16, 16, 17 ਅਤੇ 17, 18 ਸਾਲ ਤੋਂ ਪਿਛਲੇ 8 ਸਾਲਾਂ ਦੀਆਂ ਸਾਡੀਆਂ 60-70 ਲੱਖ ਦੇ ਸਕਾਲਰਸ਼ਿਪ ਤੇ ਗ੍ਰਾਂਟਾਂ AS college for AS group of ਜੋ ਕਨਸਟੀਟਿਊਸ਼ਨ ਉੱਧਰਲਾ ਐਮਬੀਏ ਕਾਲਜ ਆ, ਉਹਦੀਆਂ ਪੈਂਡਿੰਗ ਨੇ। ਐਮਐਲਏ ਸਾਹਿਬ ਨੂੰ ਅਸੀਂ ਤਾਂ ਰਿਸਪੈਕਟ ਦੇਵਾਂਗੇ, ਬੁਲਾਵਾਂਗੇ। ਸਾਨੂੰ ਟਰਸਟ ਨੂੰ ਆਮ ਆਦਮੀ ਦਾ ਐਮਐਲਏ ਨਹੀਂ ਅਸੀਂ ਦੇਖਦੇ, ਖੰਨਾ ਸ਼ਹਿਰ ਦਾ ਐਮਐਲਏ ਆ। ਸਾਨੂੰ ਉਹਨਾਂ ਦੇ ਉਰੇ ਬੁਲਾਉਣ ਦੇ ਨਾਲ ਸਾਡਾ ਕਰੋੜ 1.5 ਕਰੋੜ ਰੁਪਏ ਦਾ ਫਾਇਦਾ ਹੋਊਗਾ। ਅਸੀਂ ਕਿਉਂ ਰਿਵੈਂਜਫੁਲ ਨੇਚਰ ਰੱਖਾਂਗੇ? ਅਸੀਂ ਰਿਸਪੈਕਟ ਵੀ ਕਰਾਂਗੇ, ਬੁਲਾਵਾਂਗੇ ਵੀ, ਆਪਣੇ ਫੰਡ ਵੀ ਕਢਵਾਵਾਂਗੇ ਸਰਕਾਰ ਤੋਂ। ਅਸੀਂ ਤਾਂ ਆਪਣਾ ਟਰਸਟ ਬਚਾਉਣਾ, 112 ਸਾਲ ਦਾ ਬਣਿਆ ਵਾ।
ਜਿਵੇਂ ਚੋਣਾਂ ਦੇ ਵਿੱਚ ਯੂਨੀਵਰਸਿਟੀ ਜਾਂ ਲਾਅ ਕਾਲਜ ਦੀਆਂ ਗੱਲਾਂ ਹੁੰਦੀਆਂ, ਉਹ
ਪਹਿਲਾਂ ਇਹ ਸੰਸਥਾਵਾਂ ਨੂੰ ਘਾਟੇ ਚੋਂ ਕੱਢਾਂਗੇ, ਟੀਚਰਾਂ ਦਾ ਭਵਿੱਖ ਜਿਹੜਾ ਹੈਗਾ ਉਹ ਸੁਰੱਖਿਅਤ ਕਰਾਂਗੇ। ਜਦੋਂ ਲਾਅ ਕਾਲਜ ਦੇ ਜੇਬ ਦੇ ਵਿੱਚ ਪੈਸੇ ਹੋਣਗੇ ਤਾਂ ਸ਼ਹਿਰ ਦੇ ਜੋ ਦਾਨੀ ਪੁਰਸ਼ ਉਹਨਾਂ ਦਾ ਸਾਥ ਲੈ ਕੇ ਉੱਧਰ ਵੱਲ ਵੀ ਪੈਰ ਵਧਾਵਾਂਗੇ।
ਤੁਸੀਂ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਬੀਐਡ ਕਾਲਜ ਦਾ ਫਰਾਡ ਸਾਹਮਣੇ ਲੈ ਕੇ ਆਏ ਸੀ, ਜਿਹਦੇ ਵਿੱਚ ਇੱਕ ਭੰਗੜੇ ਦੀ ਟੀਮ ਦੇ ਵਿੱਚ ਜਾਲੀ I card ਬਣਾ ਕੇ ਪ੍ਰੋਫੈਸ਼ਨਲ ਬੰਦੇ ਲੈ ਕੇ ਗਏ ਸੀ। ਹੁਣ ਤੁਸੀਂ ਉਸ ਕਾਂਡ ਦੇ ਉੱਤੇ ਕੋਈ ਇਨਕੁਆਇਰੀ ਕਰਾਓਗੇ?
ਉਹ ਵੀ ਚੈੱਕ ਕਰਾਂਗੇ ਤੇ ਅੱਗੇ ਨੂੰ ਇਹ ਵੀ ਸੁਨਿਸ਼ਚਿਤ ਕਰਦੇ ਹਾਂ, ਐਸਾ ਕੋਈ ਕੰਮ ਨਹੀਂ ਹੋਊਗਾ।
Thank you, thank you. Responsibility ਦਿੱਤੀ ਗਈ ਹੈ ਵਿਮਨ ਕਾਲਜ ਦੀ, ਤਾਂ ਕਿਸ ਤਰੀਕੇ ਨਾਲ ਦੇਖਦੇ ਹੋ ਇਸ ਨੂੰ?
ਇੱਕ ਮਿੰਟ ਜੀ।
ਸਰ, ਬਹੁਤ ਬਹੁਤ thanks management committee ਦਾ, ਜਿਨ੍ਹਾਂ ਨੇ ਮੈਨੂੰ ਐਡੀ ਜ਼ਿੰਮੇਵਾਰੀ ਲਾਇਕ ਸਮਝਿਆ।
ਤੇ ਮੇਰੀ ਪੂਰੀ ਕੋਸ਼ਿਸ਼ ਰਹੂਗੀ, ਜਿਵੇਂ ਕਿ ਮੇਰਾ ਟੀਚਾ ਹੀ ਸੀਗਾ ਵੂਮਨ ਇੰਪਾਵਰਮੈਂਟ ਲੈ ਕੇ ਆਣੀ, ਵੂਮਨ ਲਈ ਸੋਚਣਾ, ਤਾਂ ਮੈਂ ਬੜੀ ਵਡਭਾਗੀ ਹਾਂ ਕਿ ਵੀ ਮੈਨੂੰ ਏਐਸ ਕਾਲਜ ਫਾਰ ਵੂਮਨ ਦੀ ਹੀ ਸੇਵਾ ਨਿਭਾਉਣ ਦਾ ਮੌਕਾ ਮਿਲਿਆ ਤੇ ਮੈਂ ਪੂਰੇ ਤਨ ਮਨ ਨਾਲ ਉਹਦੀ ਸੇਵਾ ਨਿਭਾਉਂਗੀ ਤੇ ਉਹਦੀ ਅਪਗ੍ਰੇਡੇਸ਼ਨ ਲਈ ਜਿੰਨਾ ਮੈਕਸਿਮਮ ਹੋ ਸਕੂਗਾ ਮੈਂ ਕਰੂੰਗੀ।
ਜਿੱਦਾਂ ਤੁਸੀਂ ਦੋ ਵਿਮਨਸ ਨੇ ਕੰਟੈਸਟ ਕੀਤਾ ਸੀ, ਇੱਕ ਤੁਸੀਂ ਮੈਨੇਜਮੈਂਟ ਦੇ ਵਿੱਚ ਆ ਗਏ, ਜਦੋਂ ਕਿ ਦੋਨੋਂ ਹੀ ਜਿੱਤੇ ਸੀਗੇ, ਤਾਂ ਅੱਗੇ ਤੋਂ ਤੁਸੀਂ ਵਿਮਨਸ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਰ, ਮੈਂ ਤਾਂ ਇਹੀ ਕਹੂੰਗੀ ਜੀ, ਹਰ ਵੂਮਨ ਜਦ ਹਰ ਫੀਲਡ ਵਿੱਚ ਅੱਗੇ ਹੈ ਤਾਂ ਇਸ ਫੀਲਡ ਵਿੱਚ ਅੱਗੇ ਤੋਂ ਇਹ ਆਪੋਜ਼ਿਟ ਵੀ ਹੋ ਸਕਦਾ ਹੀ, ਸਾਰੇ ਜੈਂਟਸ ਭਾਈ ਵੀ ਖੜੇ ਆ, ਹੋ ਸਕਦਾ ਅਗਲੀ ਵਾਰ 18 ਲੇਡੀਜ਼ ਹੋਣ ਤੇ ਦੋ ਜੈਂਟਸ ਹੋਣ, ਕੁਝ ਵੀ ਪੋਸੀਬਲ ਹੈ ਜੀ, ਕੁਝ ਵੀ ਪੋਸੀਬਲ ਹੈ। ਜੇ ਲੇਡੀਜ਼ ਅੱਗੇ ਆ ਗਈਆਂ ਤਾਂ, ਦੋ ਆ ਗਈਆਂ ਤਾਂ ਅੱਗੇ ਹੋਰ ਵੀ ਬਹੁਤ ਮਤਲਬ ਉਹਨਾਂ ਦੇ ਮਨ ਵਿੱਚ ਹੁਣ ਉਬਾਲੇ ਉੱਠਣਗੇ ਕਿ ਵੀ ਅਸੀਂ ਵੀ ਇੰਸਟੀਟਿਊਸ਼ਨਸ ਦੀ ਸੇਵਾ ਨਿਭਾਈਏ। ਤਾਂ ਪਲੀਜ਼ ਹਰ ਵੂਮਨ ਨੂੰ ਆਉਣਾ ਚਾਹੀਦਾ ਹੈ, ਹਰ ਫੀਲਡ 'ਚ ਅੱਗੇ ਹੈ ਤਾਂ ਮੈਨੇਜਮੈਂਟ 'ਚ ਵੀ ਆਪਣੀ ਸੇਵਾ ਨਿਭਾਉਣ ਦਾ ਉਹਨਾਂ ਨੂੰ ਵੀ ਸੋਚਣਾ ਚਾਹੀਦਾ ਹੈ।
Thank you.
ਸੋ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਅੱਜ ਜਿਹੜੀ ਇੱਕ ਬੜੀ ਜਿੱਤ ਹਾਸਲ ਕੀਤੀ ਹੈ ਤੇ ਸੈਕਟਰੀ ਬਣੇ ਹੋ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਸ਼ਹਿਰ ਵਾਸੀਆਂ ਨੂੰ ਵਧਾਈਆਂ ਇਸ ਗੱਲ ਦੀਆਂ ਦਿੰਦਾ ਵੀ ਜਿਹੜੀਆਂ ਉਹਨਾਂ ਨੇ ਦੋ ਸਾਡੀ ਮਾਤਰ ਸ਼ਕਤੀ ਭੈਣਾਂ ਨੂੰ ਜਿਤਾ ਕੇ ਭੇਜਿਆ। ਅੱਜ ਉਹਨਾਂ ਚੋਂ ਕਵਿਤਾ ਗੁਪਤਾ ਜੀ ਨੂੰ ਵਿਸ਼ੇਸ਼ ਤੌਰ ਤੇ ਪ੍ਰੋਗਰੈਸਿਵ ਪੈਨਲ ਫਾਰ ਐਜੂਕੇਸ਼ਨ ਵੱਲੋਂ ਵੂਮੈਨ ਕਾਲਜ ਦਾ ਸੈਕਟਰੀ ਬਣਾਇਆ ਗਿਆ ਹੈ ਔਰ ਵਿਜੇ ਡਾਇਮੰਡ ਜੀ ਪ੍ਰਧਾਨ ਔਰ ਜਨਰਲ ਸੈਕਟਰੀ ਆਪਣੇ ਡਾਲੀ ਜੀ। ਮੇਰੇ ਕੋਲ ਏਐਸ ਕਾਲਜ ਫਾਰ ਬॉयਜ਼ ਦੀ, ਕੋਐਡ ਕਾਲਜ ਦੀ ਜ਼ਿੰਮੇਵਾਰੀ ਆਈ ਹੈ। ਸਾਰੇ ਵੱਖ-ਵੱਖ ਅਹੁਦਿਆਂ ਤੇ ਅਹੁਦੇਦਾਰਾਂ ਨੂੰ ਅਲੱਗ-ਅਲੱਗ ਜ਼ਿੰਮੇਵਾਰੀਆਂ ਮਿਲੀਆਂ। ਇਹਨੂੰ ਮੈਂ ਅਹੁਦੇਦਾਰੀਆਂ ਨਹੀਂ ਕਹੂੰ, ਇਹਨੂੰ ਮੈਂ ਜ਼ਿੰਮੇਵਾਰੀਆਂ ਕਹੂੰਗਾ, ਕਿਉਂਕਿ ਇਹ ਜ਼ਿੰਮੇਵਾਰੀਆਂ ਜੋ ਸਾਡੇ ਇੰਸਟੀਟਿਊਸ਼ਨਾਂ ਦੀ ਬੈਟਰਮੈਂਟ ਲਈ ਅਸੀਂ ਵਧੀਆ ਤੋਂ ਵਧੀਆ ਕਰ ਸਕਦੇ ਹਾਂ, ਉਹ ਆਪਣੀ ਵੱਲੋਂ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਮੈਂ ਸਮੂਹ ਸ਼ਹਿਰ ਵਾਸੀਆਂ ਦਾ ਇਸ ਮੌਕੇ ਤੇ, ਜਿਨ੍ਹਾਂ ਨੇ ਇੰਨੀਆਂ ਵੋਟਾਂ ਪਾ ਕੇ ਸਾਨੂੰ ਜਿਤਾਇਆ, ਪ੍ਰੋਗਰੈਸਿਵ ਪੈਨਲ ਫਾਰ ਐਜੂਕੇਸ਼ਨ ਨੂੰ ਸੇਵਾ ਦਾ ਮੌਕਾ ਦਿੱਤਾ, ਉਹਦੇ ਲਈ ਸਾਰੇ ਸ਼ਹਿਰ ਵਾਸੀਆਂ ਦਾ ਔਰ ਵੋਟਰਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ।
ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਅੱਜ ਸ਼ਹਿਰ ਵਾਸੀਆਂ ਨੇ ਤੁਹਾਨੂੰ ਇੱਕ ਬੜਾ ਫਤਵਾ ਦੇ ਕੇ ਅੱਜ ਸਕੂਲ ਮੈਨੇਜਮੈਂਟ ਦੇ ਵਿੱਚ ਭੇਜਿਆ ਹੈ, ਕੀ ਕਹਿਣਾ ਚਾਹੁੰਦੇ ਹੋ ਲਾਸਟ ਵਿੱਚ?
ਮੈਂ ਇਹ ਕਹਿਣਾ ਚਾਹੁੰਦਾ ਹਾਂ, ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਸਾਰੀ ਪ੍ਰੈਸ ਦਾ ਕਰਦਾ, ਮੀਡੀਆ ਦਾ, ਜਿਨ੍ਹਾਂ ਨੇ ਉਰੇ ਆ ਕੇ ਸਾਰਾ ਕਵਰ ਕੀਤਾ, ਔਰ ਸਾਰੇ ਸ਼ਹਿਰ ਵਾਸੀਆਂ ਦਾ, ਸਾਰੇ ਭਰਾਵਾਂ ਦਾ, ਭੈਣਾਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਸਾਡੇ ਪੈਨਲ ਨੂੰ ਮੈਂਡੇਟ ਦੇ ਕੇ ਫਤਵਾ ਜਾਰੀ ਕੀਤਾ ਵੀ ਤੁਸੀਂ ਮੈਨੇਜਮੈਂਟ ਚਲਾਓ। ਹੁਣ ਅਸੀਂ ਸਾਰੇ ਜਣੇ ਮਿਲ ਕੇ ਜਿਵੇਂ ਜਿਹਨੂੰ ਜਿਹੜੀ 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 ਪੋਸਟ ਮਿਲੀ ਆ ਔਰ ਜਿੱਥੇ ਜਿੱਥੇ ਦਾ ਸੈਕਟਰੀ ਆ ਜਾਂ ਮੈਨੇਜਰ ਆ, ਅਸੀਂ ਕੋਸ਼ਿਸ਼ ਕਰਾਂਗੇ ਰਲ ਮਿਲ ਕੇ ਇਹਨੂੰ ਸੰਸਥਾ ਨੂੰ ਜਿਹੜੇ ਕੋਈ ਇਹਦੇ 'ਚ ਕਮੀਆਂ ਪੇਸ਼ੀਆਂ ਹੋਈਆਂ ਹੋਈਆਂ ਪਿਛਲੇ 8-10 ਸਾਲਾਂ ਤੋਂ, ਉਹਨਾਂ ਨੂੰ ਦੂਰ ਕਰੀਏ ਔਰ ਇਹਨਾਂ ਨੂੰ ਪ੍ਰੋਫਿਟ ਕੰਨੀ ਲੈ ਕੇ ਚੱਲੀਏ। ਔਰ ਇਹਦੇ ਸਾਰੇ ਇੱਕ ਮੈਨੀਫੈਸਟੋ 'ਚ ਲਾਅ ਕਾਲਜ ਦਾ ਮੁੱਦਾ ਲੈ ਕੇ ਆਏ ਸੀ, ਉਹ ਅਸੀਂ ਉਹਦੇ ਵਾਸਤੇ ਜੇ ਡੋਨੇਸ਼ਨ ਵੀ ਮੰਗਣੀ ਪਈ ਤਾਂ ਅਸੀਂ ਸ਼ਹਿਰ ਦੇ ਚੰਗੇ ਬੰਦਿਆਂ ਕੋਲੋਂ, ਜਿਨ੍ਹਾਂ ਕੋਲੋਂ ਸਰਦਾ ਹੋਇਆ, ਉਹਨਾਂ ਕੋਲ ਜਾ ਕੇ ਝੋਲੀ ਵੀ ਅੱਡਾਂਗੇ ਸੰਸਥਾ ਪਿੱਛੇ ਵੀ ਸਾਨੂੰ ਲਾਅ ਕਾਲਜ ਬਣਾਉਣ ਦਾ ਮੌਕਾ ਦਿੱਤਾ ਜਾਵੇ ਔਰ ਬਾਕੀ ਇੰਸਟੀਟਿਊਸ਼ਨ ਸਾਰੇ ਵਧੀਆ ਚਲਾਈਏ।
ਤੁਹਾਡੇ ਕੋਲ ਕਿਹੜੇ ਕਾਲਜ ਦੀ ਤੁਹਾਨੂੰ ਜ਼ਿੰਮੇਵਾਰੀ?
ਮੈਨੂੰ ਏਐਸ ਮਾਡਰਨ ਸਕੂਲ ਦੀ ਜ਼ਿੰਮੇਵਾਰੀ ਮਿਲੀ ਹੈ, ਪ੍ਰਾਇਮਰੀ ਔਰ ਏਐਸ ਮਾਡਰਨ ਦੋਨੋਂ ਸਕੂਲਾਂ ਦੀ।
ਉਹਦੀ ਬ੍ਰਾਂਚ ਹੀ ਆ ਉਹ। ਤੇ ਮੈਂ ਬੜਾ ਸ਼ੁਕਰੀਆ ਕਰਦਾ ਸਾਡੇ ਸਾਰੀ ਟੀਮ ਦਾ ਔਰ ਸਾਰੇ ਸ਼ਹਿਰ ਦਾ, ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਸਤਿਕਾਰ ਦਿੱਤਾ। Thank you.
Shivam, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਅੱਜ ਸਕੂਲ ਮੈਨੇਜਮੈਂਟ ਦੇ ਵਿੱਚ ਭਾਜਪਾ ਪੱਖ ਜਿਹੜਾ ਹੈ ਕਾਬਜ ਹੋਇਆ ਤੇ ਤੁਹਾਨੂੰ ਕਿਹੜੀ ਜ਼ਿੰਮੇਵਾਰੀ ਮਿਲੀ ਹੈ ਤੇ ਕਿਹੜੇ ਕਾਲਜ ਦੀ ਹੈ?
ਮੈਨੂੰ ਮਦਨ ਗੋਪਾਲ ਚੋਪੜਾ ਸਕੂਲ ਦਾ ਸੈਕਟਰੀ ਬਣਾਇਆ ਗਿਆ ਜੀ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਪ੍ਰਧਾਨ ਸ਼੍ਰੀ ਵਿਜੇ ਡਾਇਮੰਡ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ ਔਰ ਇਹ ਜ਼ਿੰਮੇਵਾਰੀ ਤੇ ਨਵਾਜਿਆ। ਔਰ ਮੈਂ ਇੱਕ ਵਿਸ਼ਵਾਸ ਦਿਵਾਉਂਦਾ ਕਿ ਮੈਂ ਆਪਣਾ ਮਿਹਨਤ ਨਾਲ ਉਸ ਸਕੂਲ ਲਈ, ਉਹਨੂੰ ਅਪਲਿਫਟ ਕਰਨ ਲਈ ਆਪਣਾ ਪੂਰਾ ਜੀ ਜਾਨ ਲਗਾ ਦਾਂਗਾ ਔਰ ਤਨ ਮਨ ਧਨ ਨਾਲ ਉਹਨੂੰ ਵਧੀਆ ਬਣਾਉਣ ਦੇ ਵਿੱਚ ਆਪਣਾ ਯੋਗਦਾਨ ਪਾਵਾਂਗਾ। Thank you.
Sir, ਕੀ ਕਹਿਣਾ ਚਾਹੁੰਦੇ ਹੋ, ਕਿਸ ਕਾਲਜ ਦੀ ਤੁਹਾਨੂੰ ਜ਼ਿੰਮੇਵਾਰੀ ਮਿਲੀ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਅੱਜ ਦੀ ਤੁਹਾਡੀ ਮੈਨੇਜਮੈਂਟ ਬਣੀ ਹੈ?
ਹੈਲੋ।
ਅੱਜ ਜਿਹੜੀ ਭਾਜਪਾ ਦਾ ਪੈਨਲ ਜਿਹੜਾ ਹੈ ਕਾਲਜ ਦੇ ਵਿੱਚ ਮੈਨੇਜਮੈਂਟ ਬਣਾਈ ਹੈ ਜਿਨ੍ਹਾਂ ਨੇ, ਤੁਹਾਨੂੰ ਕਿਸ ਕਾਲਜ ਦੀ ਜ਼ਿੰਮੇਵਾਰੀ ਮਿਲੀ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ ਜੀ, ਪਹਿਲਾਂ ਤਾਂ ਸਾਰੇ ਵੋਟਰਸ ਦਾ ਧੰਨਵਾਦ ਜਿਨ੍ਹਾਂ ਨੇ ਸਾਡੇ ਪੈਨਲ ਨੂੰ ਜਿਤਾਇਆ ਤੇ ਅੱਜ ਜੋ ਜ਼ਿੰਮੇਵਾਰੀਆਂ ਵੰਡੀਆਂ, ਉਹ 'ਚ ਮੈਨੂੰ ਐਮਬੀਏ ਕਾਲਜ ਦੀ ਜ਼ਿੰਮੇਵਾਰੀ ਮਿਲੀ ਹੈ।
ਕੀ ਕਹਿਣਾ ਚਾਹੁੰਦੇ ਹੋ ਡਿਵੈਲਪਮੈਂਟ ਵਾਸਤੇ ਕੀ ਕੁਛ ਜਿਹੜਾ ਤੁਹਾਡੇ ਮਨ 'ਚ?
ਜੋ ਵੀ ਡਿਵੈਲਪਮੈਂਟ ਦੇ ਕੰਮ ਰੁਕੇ ਹੋਏ ਨੇ ਪਿਛਲੇ ਕਾਫੀ ਸਮਾਂ ਤੋਂ, ਉਹ ਅਸੀਂ ਆਪਣੀ ਟੀਮ ਦੇ ਨਾਲ, ਪ੍ਰਧਾਨ ਜੀ ਨਾਲ, ਜਨਰਲ ਸਕੱਤਰ ਸਾਹਿਬ, ਵਾਈਸ ਪ੍ਰਧਾਨ ਜੀ ਨਾਲ ਮਿਲ ਕੇ ਵੱਧ ਤੋਂ ਵੱਧ ਡਿਵੈਲਪਮੈਂਟ ਦੇ ਕੰਮ ਹੋਣਗੇ ਜੀ।
ਵੋਟਰਾਂ ਵਾਸਤੇ ਕੀ ਕਹਿਣਾ ਚਾਹੁੰਦੇ ਹੋ ਯਾਰ ਵੋਟਰਾਂ ਦਾ?
ਵੋਟਰਸ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਤੇ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਜਿਸ ਵਿਸ਼ਵਾਸ ਨਾਲ ਉਹਨਾਂ ਨੇ ਸਾਡੇ ਤੇ ਵਿਸ਼ਵਾਸ ਦਿਖਾਇਆ ਹੈ, ਅਸੀਂ ਉਹਨਾਂ ਵਿਸ਼ਵਾਸ ਤੇ ਪੂਰਾ ਖਰੇ ਉਤਰਾਂਗੇ।
ਉਹ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਅੱਜ ਭਾਜਪਾ ਪੈਨਲ ਕਾਬਜ ਹੋਇਆ ਮੈਨੇਜਮੈਂਟ ਦੇ ਉੱਪਰ, ਕਿਸ ਕਾਲਜ ਦੀ ਜ਼ਿੰਮੇਵਾਰੀ ਮਿਲੀ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਰ, ਮੈਨੂੰ ਏਐਸ ਕਾਲਜ ਫਾਰ ਐਜੂਕੇਸ਼ਨ ਦੀ ਜ਼ਿੰਮੇਵਾਰੀ ਮਿਲੀ ਹੈ, ਜਿਹੜਾ ਕਿ ਬੀਐਡ ਕਾਲਜ ਦੇ ਨਾਮ ਨਾਲ ਜਾਣਿਆ ਜਾਂਦਾ। ਉੱਥੇ ਮਤਲਬ ਮੈਂ ਆਪਣੀ ਤਨਦੇਹੀ ਨਾਲ ਜ਼ਿੰਮੇਵਾਰੀ ਨਿਭਾਉਣ ਦੀ ਪੂਰੀ ਕੋਸ਼ਿਸ਼ ਕਰਾਂਗਾ, 100% ਕੋਸ਼ਿਸ਼ ਕਰਾਂਗਾ। ਤੇ ਮੈਂ ਬਹੁਤ ਬਹੁਤ ਵੋਟਰਸ ਦਾ ਧੰਨਵਾਦ ਕਰਦਾ ਔਰ ਮੈਨੂੰ ਉਹਨਾਂ ਨੇ ਇਸ ਯੋਗ ਸਮਝਿਆ ਕਿ ਮੈਨੂੰ ਇਸ ਜ਼ਿੰਮੇਵਾਰੀ ਲਈ ਲਾਇਕ ਸਮਝਿਆ ਔਰ ਵੋਟ ਪਾ ਕੇ ਮੈਨੂੰ ਕਾਮਯਾਬ ਕੀਤਾ। ਮੈਂ ਆਪਣੇ ਮੈਨੇਜਿੰਗ ਕਮੇਟੀ ਦੇ ਮੈਂਬਰ ਦਾ ਸਾਰਿਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੀ ਯੋਗਤਾ ਦੇਖਦੇ ਹੋਏ ਮੈਨੂੰ ਕਾਲਜ ਦਾ ਉੱਥੇ ਸੈਕਟਰੀ ਬਣਾਇਆ। ਤੇ ਮੈਂ ਆਪਣੀ ਪੂਰੀ ਤਨਦੇਹੀ ਨਾਲ ਉਸ ਕਾਲਜ ਨੂੰ ਪੂਰੀ ਜ਼ਿੰਮੇਵਾਰੀ ਨਾਲ, ਤਨਦੇਹੀ ਨਾਲ ਅੱਗੇ ਵਧਾਉਣ ਦੀ ਕੋਸ਼ਿਸ਼ ਕਰਾਂਗਾ।